ਪਵਿੱਤਰ ਧਰਤੀ ਤੇ ਇਕੱਤਰ ਹੋਈ ਸਾਧ ਸੰਗਤ ਜੀਓ, ਪਹਿਲਾਂ ਤੇ ਤੁਹਾਨੂੰ ਖਾਲਸਾ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵੀ ਆ ਕਿ ਤੁਸੀਂ ਬੜੇ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਤੇ ਹਰਿਆਣੇ ਤੋਂ, ਰਾਜਸਥਾਨ ਤੋਂ ਵੀ ਇੱਥੇ ਪਹੁੰਚੇ ਹੋਏ ਹੋ। ਤੇ ਅੱਜ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਖਾਲਸੇ ਸਜਾਇਆ ਸੀ, ਆਪਣਾ ਸਰਬੰਸ ਵਾਰ ਕੇ ਜਿਹੜੇ ਖਾਲਸੇ ਬਣੇ ਸੀ ਉਹਨਾਂ ਦਾ ਸਿਰ ਲੈ ਕੇ, ਪ੍ਰਣ ਲੈ ਕੇ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹ ਗੁਰੂ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਖਾਲਸਾ ਹੋਂਦ ਚ ਆਇਆ। ਖਾਲਸੇ ਦਾ ਕੰਮ ਹੀ ਸੀ ਕਿ ਮਜ਼ਲੂਮਾਂ ਨੂੰ ਇਨਸਾਫ ਦਿਵਾਉਣਾ, ਜ਼ੁਲਮ ਦੇ ਖਿਲਾਫ ਲੜਨਾ, ਤੇ ਉਹਨਾਂ ਨੇ ਉਹਨਾਂ ਦੇ ਖਾਲਸੇ ਨੇ ਅੱਜ ਤੱਕ ਜ਼ੁਲਮ ਨਹੀਂ ਸਹਿਣ, ਜ਼ੁਲਮ ਬਹੁਤ ਉਹਦੇ ਤੇ ਹੋਇਆ ਪਰ ਉਹ ਜ਼ੁਲਮ ਦੇ ਅੱਗੇ ਝੁਕਿਆ ਨਹੀਂ। ਉਹਨਾਂ ਹਮੇਸ਼ਾ ਜ਼ੁਲਮ ਦੇ ਅੱਗੇ ਛਾਤੀ ਡਾਹ ਕੇ, ਗੋਲੀਆਂ ਖਾ ਕੇ, ਫਾਂਸੀਆਂ ਤੇ ਚੜ੍ਹ ਕੇ, ਤੇ ਉਹ ਤਲਵਾਰਾਂ ਦੇ ਘਾਅ ਖਾ ਕੇ, ਤੇ ਜੋ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਜੇਲ੍ਹਾਂ 'ਚ ਸਵਾ ਸਵਾ ਮਣ ਦੇ ਪੀਸਣੇ ਪੀਸੇ, ਉਹ ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਤੇ ਪਵਾ ਲਏ, ਪਰ ਈਨ ਨਹੀਂ ਮੰਨੀ। ਇਹ ਖਾਲਸੇ ਦੀ ਇੱਕ ਵਿਲੱਖਣਤਾ ਹੈ। ਇਹ ਇਸੇ ਕਰਕੇ ਜੇ ਮੇਰੇ ਖਿਆਲ ਹੈ ਕਿ ਅੱਜ ਜੇ ਸਾਡੇ ਹਾਲਾਤ ਕੁਝ ਚੰਗੇ ਨਹੀਂ ਗੇ, ਉਹ ਇਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ, ਖਾਲਸੇ ਦੇ ਅਸੂਲ, ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਉਹ ਉੱਤੇ ਖਰੇ ਨਹੀਂ ਉਤਰ ਰਹੇ। ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਈ ਜੀਉ ਮੈਂ ਸਾਰਾ, ਗੁਰੂ ਦਾ ਇੱਕ ਵਾਕ ਸੀਗਾ। ਤੇ ਪਰ ਅਸੀਂ ਮੇਰੇ ਖਿਆਲ ਨਿਆਰੇ ਨਾ ਰਹੇ, ਤਾਂ ਕਰਕੇ ਸਾਡੇ ਆ ਖੁਆਰੀ ਸਾਡੇ ਪੱਲੇ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਗੁਰੂ ਨੂੰ, ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ, ਉਹਨਾਂ ਤੇ ਚੱਲਣ ਦਾ ਪ੍ਰਣ ਕਰੀਏ, ਉਸ ਉਸ ਰਹਿਤ ਮਰਿਆਦਾ ਨੂੰ ਅਪਣਾਈਏ, ਗੁਰੂ ਦਾ ਅੰਮ੍ਰਿਤ ਪਾਨ ਕਰੀਏ, ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਲਈ, ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇਹ ਆ, ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ। ਇਸ ਕਰਕੇ ਨਸ਼ੇ ਨੂੰ ਪਛਾਣੀਏ। ਨਸ਼ਾ ਗੁਰੂ ਦੇ ਨਾਮ ਦਾ, ਚੰਗੇ ਕਰਮਾਂ ਦਾ, ਚੰਗੀ ਕਿਰਤ ਦਾ, ਚੰਗੇ ਰਾਜ ਭਾਗ ਦੇ ਲਈ ਲਿਆਉਣ ਲਈ ਲੜਾਈ ਕਰਨ ਦਾ, ਉਹੋ ਜਿਹੀਆਂ ਚੀਜ਼ਾਂ ਆਪਾਂ ਇਹ ਆਪਣੀ ਜ਼ਿੰਦਗੀ 'ਚ ਲਿਆਈਏ, ਨਾ ਕਿ ਜੋ ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ, ਜੇਲ੍ਹਾਂ ਦਾ ਡਰ ਦੇ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਖਾਲਸਾ ਮਿਸ਼ਨ ਤੋਂ, ਜੋ ਖਾਲਸਾ ਪੰਥ ਦਾ ਮੁੱਢਲਾ ਫਰਜ਼ ਹੈ, ਉਹ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ, ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ। ਇਸੇ ਕਰਕੇ ਆਪਾਂ ਇਸ ਪਾਰਟੀ ਦਾ ਨਾਮ ਹੀ akalidalwarispunjabde, ਤੁਸੀਂ ਪੰਜਾਬ ਦੇ ਵਾਰਸ ਹੋ, ਤੁਸੀਂ ਖਾਲਸੇ ਦੇ ਵਾਰਸ ਹੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ। ਤੁਹਾਡਾ ਹੱਕ ਆ ਇਸ ਧਰਤੀ, ਤੁਹਾਡੇ ਗੁਰੂਆਂ ਪੀਰਾਂ ਨੇ, ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ। ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ, ਤੁਸੀਂ ਪੰਜਾਬ ਦੇ ਵਾਰਸ ਹੋ। ਇਸ ਕਰਕੇ ਤੁਸੀਂ ਵੀ ਹੁਣ ਇਸ ਧਰਤੀ ਨੂੰ ਜੋ ਵਿਰਾਸਤ ਸਾਨੂੰ ਮਿਲਿਆ, ਬਹੁਤ ਕੁਝ ਸਾਨੂੰ ਬਰਬਾਦ ਕਰਕੇ ਮਿਲਿਆ, ਪਰ ਇਹਨੂੰ ਚੰਗਾ ਕਰਨ ਦਾ, ਚੰਗਾ ਇਹਨੂੰ ਦੁਬਾਰਾ ਉਸ ਆਨ ਸ਼ਾਨ ਤੇ, ਖਾਲਸੇ ਦੀ ਆਨ ਸ਼ਾਨ ਤੇ ਪਹੁੰਚਾਉਣ ਦਾ ਕੰਮ ਸਾਡਾ ਸਾਰਿਆਂ ਦਾ ਆਪਣਾ। ਕਿਉਂ ਖਾਲਸਾ ਜਦੋਂ ਸਾਜਿਆ ਗਿਆ ਸੀ, ਗੁਰੂ ਮਹਾਰਾਜ ਨੇ ਜਾਤ ਪਾਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮੁਕਤ ਕੀਤਾ ਸੀ, ਵਹਿਮਾਂ ਭਰਮਾਂ ਤੋਂ। ਪਰ ਅੱਜ ਵੀ ਮੇਰਾ ਖਿਆਲ ਆ ਕਿ ਹਾਲਾਤ ਆ ਇਹੋ ਜਿਹੇ ਆ ਕਿ ਅਸੀਂ ਬੇਸ਼ੱਕ ਆਪਣੇ ਆਪ ਨੂੰ ਖਾਲਸਾ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅੱਜ ਵੀ ਅਸੀਂ ਜਾਤ ਪਾਤ ਹੋਰ ਊਚ ਨੀਚ ਵਹਿਮ ਭਰਮ ਮੰਨੀ ਜਾ ਰਹੇ ਹਾਂ। ਇਹ ਇਹ ਵੀ ਸਾਡੀ ਜਿਹੜੀ ਆ ਬਹੁਤ ਵੱਡੀ ਇੱਕ ਆਰਥਿਕ ਲੁੱਟ ਵੀ ਆ, ਸਮਾਜਿਕ ਤੌਰ ਤੇ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਕੁਛ ਇਹੋ ਜਿਹਾ ਗਲਤ ਹੋ ਜਾਂਦਾ ਜਦੋਂ ਕਈ ਅੰਧ ਵਿਸ਼ਵਾਸ ਕਈ ਕਈਆਂ ਬਾਬਿਆਂ ਨੂੰ ਤੇ ਆਪਣਾ ਗੁਰੂ ਤੋਂ ਵੀ ਵੱਡਾ ਸਮਝਣ ਲੱਗ ਪੈਂਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਆ, ਅੱਜ ਪਵਿੱਤਰ ਦਿਹਾੜੇ ਤੇ ਪ੍ਰਣ ਕਰਨ ਦੀ ਲੋੜ ਆ ਕਿ ਅਸੀਂ ਅੱਜ ਅੱਜ ਤੋਂ ਵਹਿਮਾਂ ਭਰਮਾਂ 'ਚ ਵੀ ਨਹੀਂ ਪਾਵਾਂਗੇ, ਅਸੀਂ ਊਚ ਨੀਚ ਵੀ ਨਹੀਂ ਮੰਨਾਂਗੇ, ਅਸੀਂ ਜਾਤ ਪਾਤ ਤੋਂ ਰਹਿਤ ਹੋ ਕੇ ਜੋ ਖਾਲਸੇ ਦਾ ਮਿਸ਼ਨ ਆ, ਮਾਨਵ ਜਾਤੀ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਉਹ ਤੇ ਪਹਿਰਾ ਦਿਆਂਗੇ, ਉਹ ਉਹਨੂੰ ਅਸੀਂ ਆਪਣੇ ਜੀਵਨ 'ਚ ਲਾਗੂ ਕਰਾਂਗੇ। ਅਸੀਂ ਜੋ ਸਾਡੇ ਸਾਰੇ ਸਮਾਜ 'ਚ ਸਾਡੇ ਗੁਰੂ ਮਹਾਰਾਜ ਨੇ ਤੇ ਗਲਤ ਕੋਈ ਸ਼ਬਦ ਹੀ ਨਹੀਂ ਗਾ, ਉਹਨੇ ਸਾਰਿਆਂ ਨੂੰ ਆਪਣੇ ਪੁੱਤਰ ਬਣਾਇਆ। ਤੇ ਪਰ ਅੱਜ ਜੋ ਸਾਡੇ ਸਮਾਜ ਦੇ ਉੱਪਰ ਇਹ ਵੀ ਚੀਜ਼ਾਂ ਬਹੁਤ ਵੱਡਾ ਕਲੰਕ ਆ, ਇਹ ਨਸ਼ਾ ਵੱਡਾ ਕਲੰਕ ਹੈ, ਇਹਨੂੰ ਆਪਾਂ ਇਹ ਧਰਤੀ ਤੋਂ ਪੁੱਟ ਕੇ ਇਹ ਜਿਹੜੀਆਂ ਜੜ੍ਹਾਂ ਪੁੱਟੀਆਂ ਨਸ਼ੇ ਦੀਆਂ, ਜਾਤ ਪਾਤ ਦੀਆਂ, ਊਚ ਨੀਚ ਦੀਆਂ, ਵਹਿਮਾਂ ਭਰਮਾਂ ਦੀਆਂ, ਇਹ ਸਾਡੇ ਲਈ ਬਹੁਤ ਵੱਡਾ ਜ਼ਰੂਰੀ ਹੈ ਜੇ ਅਸੀਂ ਆਪਣੀ ਕੌਮ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਹਾਂ, ਆਪਣੀ ਹੋਂਦ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੇ ਪਾਣੀ ਨੂੰ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਪਹਿਲਾਂ ਸਾਨੂੰ ਆਪਣੀ ਜਵਾਨੀ ਨੂੰ ਬਚਾਉਣਾ, ਜਵਾਨੀ ਤੋਂ ਬਾਅਦ ਕਿਸਾਨੀ ਨੂੰ ਬਚਾਉਣਾ, ਇਹ ਵੀ ਸਾਡਾ ਸਾਰਿਆਂ ਦਾ ਫਰਜ਼ ਆ। ਇਸ ਕਰਕੇ ਜੋ ਇਹ ਸਰਕਾਰਾਂ ਜ਼ੁਲਮ ਤਸ਼ੱਦਦ ਕਰ ਰਹੀਆਂ, ਨਸ਼ਿਆਂ ਦੇ ਨਾਂ ਤੇ ਵੀ ਡਰਾਮਾ ਕੀਤਾ ਜਾ ਰਿਹਾ, ਨਸ਼ੇ ਦਿਨ ਬ ਦਿਨ ਵਧਾਏ ਜਾ ਰਹੇ ਆ ਕਿ ਸਾਡੀ ਨੌਜਵਾਨੀ ਕਿਸੇ ਕੰਮ ਦੀ ਨਾ ਰਵੇ, ਉਹਨੂੰ ਨਸ਼ਿਆਂ 'ਚ ਨਸ਼ੇ ਦੇ ਦੇ ਕੇ ਉਹਨੂੰ ਮਾਰ ਦਈਏ, ਉਹਨਾਂ ਦਾ ਘਰ ਪਰਿਵਾਰ ਤਬਾਹ ਕਰ ਦਈਏ। ਉਹ ਇਹ ਸਾਰਾ ਕੁਛ ਸਾਡੇ ਨਾਲ ਹੋ ਰਿਹਾ। ਸਮਝੋ ਜਿਹੜੇ ਘਰ 'ਚ ਵੀ ਕਿੰਨੇ ਨੌਜਵਾਨ ਸਾਡੇ ਘਰ ਖਾਲੀ ਹੋ ਗਏ, ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਏ ਆ। ਉਹਨਾਂ ਆਪਣੇ ਨਸ਼ਾ ਕਰਦਿਆਂ ਕਰਦਿਆਂ ਆਪਣੇ ਘਰ ਦਾ ਸਾਰਾ ਕੁਝ ਵੇਚ ਦਿੱਤਾ, ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ, ਆਪਣੀਆਂ ਜਾਇਦਾਦਾਂ ਵੇਚ ਦਿੱਤੀਆਂ। ਇਸ ਕਰਕੇ ਇਸ ਨਸ਼ੇ ਨੂੰ, ਨਸ਼ਾ ਸਾਡੇ ਵਾਸਤੇ ਇੱਕ ਵੱਡਾ ਵੱਡਾ ਚੈਲੰਜ ਆ। ਇਹਦੇ ਵਾਸਤੇ ਆਪਾਂ ਸਾਰੇ ਜਣੇ ਤਕੜੇ ਹੋ ਕੇ ਹੰਭਲਾ ਮਾਰੀਏ। ਤੇ ਬਾਕੀ ਦੂਸਰਾ ਕਿ ਜੋ ਗੁਰੂ ਸਾਹਿਬ ਨੇ ਖਾਲਸੇ ਦੇ ਜਨਮ ਦਿਹਾੜੇ ਤੇ, ਖਾਲਸਾ ਕਿਸੇ ਨਾਲ ਵੈਰ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਕਿਸੇ ਨਾਲ ਨਫ਼ਰਤ ਨਹੀਂ ਕਰਦਾ।
ਜੋ ਅੱਜ ਕੱਲ੍ਹ ਜੋ ਹਾਲਾਤ ਬਣੇ ਪਏ ਆ, ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਬਹੁਤ ਵੱਡੀ ਈਰਖਾ ਨਫ਼ਰਤ ਪਾਲੀ ਬੈਠੇ ਆ। ਮੇਰਾ ਖਿਆਲ ਆ ਕਿ ਜੇ ਅਸੀਂ ਅੱਜ ਪਵਿੱਤਰ ਦਿਹਾੜੇ ਤੇ ਪ੍ਰਣ ਕਰੀਏ ਕਿ ਅਸੀਂ ਕਿਸੇ ਨਾਲ ਵੀ ਅੱਜ ਤੋਂ ਬਾਅਦ ਈਰਖਾ ਨਫ਼ਰਤ ਨਹੀਂ ਰੱਖਾਂਗੇ, ਸਾਰਿਆਂ ਨੂੰ ਆਪਣੇ ਭਰਾ ਸਮਝਾਂਗੇ, ਭਾਈ ਸਮਝਾਂਗੇ, ਸਾਰੇ ਰਲ ਮਿਲ ਕੇ ਚੱਲਾਂਗੇ, ਕਿਉਂਕਿ ਇਹ ਜਿਹੜੀ ਸਰਕਾਰਾਂ ਸਾਨੂੰ ਆਪਸ ਵਿੱਚ ਵੰਡ ਕੇ, ਭਰਾ ਮਾਰੂ ਜੰਗ ਕਰਵਾ ਕੇ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੀਆਂ, ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਬਾਕੀ ਪੰਜਾਬ 'ਚ ਜੋ ਕੁਛ ਵਾਪਰ ਰਿਹਾ।